ਇਹ ਨਿਕੰਮੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ!
ਬੰਦ ਕਰੋ, ਬੰਦ ਕਰੋ!
ਛੇਵੇਂ ਪੇ ਕਮਿਸ਼ਨ ਦਾ ਪ੍ਰਬੰਧ ਕਰੋ!
ਬੰਦ ਕਰੋ, ਪ੍ਰਬੰਧ ਕਰੋ!
ਡੀਏ ਦੀਆਂ ਕਿਸ਼ਤਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਕੀਤੇ ਵਾਅਦੇ ਪੂਰੇ ਕਰੋ!
ਪੂਰੇ ਕਰੋ, ਪੂਰੇ ਕਰੋ!
ਡੁੱਬ ਮਰੋ!
ਡੁੱਬ ਮਰੋ, ਡੁੱਬ ਮਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਰਦੇ ਨਹੀਂ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨਹੀਂ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੂਰੇ ਕਰੋ, ਪੂਰੇ ਕਰੋ! ਨਹੀਂ ਤਾਂ ਬੇਸ਼ਰਮੋ ਡੁੱਬ ਮਰੋ! ਡੁੱਬ ਮਰੋ, ਡੁੱਬ ਮਰੋ! ਕੀਤੇ ਵਾਅਦੇ ਪੂਰੇ ਕਰੋ!
ਪੂਰੇ ਕਰੋ, ਪੂਰੇ ਕਰੋ!
ਛੇਵਾਂ ਪੇ ਕਮਿਸ਼ਨ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ! ਮਰਜ ਕਰੋ, ਮਰਜ ਕਰੋ!
ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਮਰਜ ਕਰੋ!
ਮਰਜ ਕਰੋ, ਮਰਜ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ! ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਰਦੇ ਨਹੀਂ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ, ਕੁਰਸੀ ਤੋਂ।
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਡਮ, ਨਾਮ ਕੀ ਹੈ ਤੁਹਾਡਾ ਤੇ ਤੁਹਾਨੂੰ ਇੱਥੇ ਬੈਠਿਆ, CM ਦੀ ਕੋਠੀ ਅੱਗੇ ਬੈਠਿਆ ਕਿੰਨੇ ਦਿਨ ਹੋ ਗਏ?
ਮੈਂ ਸੀਮਾ ਰਾਣੀ ਸਰ। ਅਸੀਂ ਕੱਲ੍ਹ ਮੋਰਚਾ ਲਗਾਇਆ ਸੀਗਾ ਡੀਏ ਦੀ ਫਾਈਲ ਕਰਕੇ ਤੇ ਅਸੀਂ ਜਿਹੜੇ ਮਰਜਿੰਗ ਲਈ ਵੀ ਡਿਪਾਰਟਮੈਂਟ ਦੇ ਵਿੱਚ ਮਰਜ ਹੋ ਜਾਈਏ, ਤੇ ਸਰਕਾਰ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਅਸੀਂ ਉਦੋਂ ਤਾਈਂ ਇੱਥੋਂ ਨਹੀਂ ਉੱਠਾਂਗੇ ਜਦੋਂ ਤਾਈਂ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਊਗਾ। ਰਾਤ ਇੱਥੋਂ 2 ਜਾਂ 3 ਡਿਗਰੀ ਟੈਂਪਰੇਚਰ ਸੀਗਾ, ਜਿਹੜਾ ਕਿ ਠੰਡ ਦੇ ਵਿੱਚ ਰਜਾਈਆਂ ਜਿਹੜੀਆਂ ਉੱਪਰ ਲੈਤੀਆਂ ਹੋਈਆਂ ਸੀਗੀਆਂ, ਉਹ ਸਾਰੀਆਂ ਗਿੱਲੀਆਂ ਹੋ ਗਈਆਂ ਸੀ ਤਰੇਲ ਨਾਲ। ਜਦੋਂ ਕਿ ਸਾਨੂੰ ਸਰਕਾਰ, ਅਸੀਂ ਟੈਂਟ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਸਰਕਾਰ ਨੇ ਸਾਨੂੰ ਕੋਈ ਪਰਮਿਸ਼ਨ ਨਹੀਂ, ਪ੍ਰਸ਼ਾਸਨ ਨੇ ਕੋਈ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਟੈਂਟ ਲਗਾਉਣ ਲਈ। ਸਰਦੀ ਦੇ ਵਿੱਚ ਇੱਥੋਂ ਕਈ ਟੀਚਰਸ ਹੈ ਜਿਹੜੇ ਬਿਮਾਰ ਹੋ ਗਏ ਨੇ, ਬੁਖਾਰ ਚੜ੍ਹ ਗਿਆ ਉਹਨਾਂ ਨੂੰ ਠੰਡ ਦੇ ਕਾਰਨ। ਸਵੇਰੇ 4 ਵਜੇ ਤਾਂ ਟੈਂਪਰੇਚਰ ਜ਼ਿਆਦਾ ਡਿਗਰੀ ਸੈਲਸੀਅਸ ਘਟ ਗਿਆ ਸੀਗਾ, ਤਾਂ ਕਰਕੇ ਉਹਦੇ ਕਾਰਨ ਜਿਹੜਾ ਕਿ ਇਹਨਾਂ ਨੂੰ, ਸਰਕਾਰ ਨੂੰ ਅਸੀਂ ਚੁਣੌਤੀ ਦਿੰਦੇ ਹਾਂ, ਬਾਰ-ਬਾਰ ਇਹੀ ਕਹਿ ਰਹੇ ਹਾਂ ਵੀ ਸਾਡਾ ਕੋਈ ਨਾ ਕੋਈ ਪੱਕਾ ਹੱਲ ਕੀਤਾ ਜਾਵੇ, ਡਿਪਾਰਟਮੈਂਟ ਦੇ ਵਿੱਚ ਸਾਡੀ ਮਰਜਿੰਗ ਕੀਤੀ ਜਾਵੇ। 105, 6 ਦਿਨ ਦੇ ਕਰੀਬ ਧਰਨਾ ਮੋਰਚਾ ਲੱਗਾ ਹੋਇਆ ਸੰਗਰੂਰ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ।
ਉੱਥੇ ਵੀ ਇਹਨਾਂ ਦੀ ਕੋਈ ਵੀ ਸਾਡਾ ਜਿਹੜਾ ਆਮ ਪਾਰਟੀ ਦਾ ਬੰਦਾ ਹਜੇ ਤਾਈਂ ਨਹੀਂ ਆਇਆ, ਕੋਈ ਵੀ ਨੁਮਾਇੰਦਾ, ਸਾਨੂੰ ਪੁੱਛ ਗਿੱਛ ਸਾਡੀ ਕੋਈ ਨਹੀਂ ਹੋਈ, ਕੋਈ ਸਾਰ ਨਹੀਂ ਲੈਤੀ ਗਈ ਉਹਨਾਂ ਵੱਲੋਂ। ਤਾਂ ਅਸੀਂ ਸਰਕਾਰ ਨੂੰ ਇਹੀ ਅਲਟੀਮੇਟਮ ਦਿੰਦੇ ਹਾਂ ਵੀ ਜਦੋਂ ਤਾਈਂ ਸਾਡਾ ਕੋਈ ਹੱਲ ਨਹੀਂ ਨਿਕਲਦਾ, ਅਸੀਂ ਓਨਾ ਚਿਰ ਉੱਥੇ ਹੀ ਬੈਠੇ ਰਹਿਣਾ ਹੈ ਤੇ ਇਹਨਾਂ ਦੀ ਕੋਠੀ ਦੇ ਸਾਹਮਣੇ, CM ਸਾਹਿਬ ਦੀ ਕੋਠੀ ਦੇ ਸਾਹਮਣੇ ਬੈਠੇ ਰਹਿਣਾ ਹੈ। 22 ਤਰੀਕ ਤੋਂ ਸਾਡਾ ਮਰਨ ਵਰਤ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈਗਾ, ਜੇ ਸਾਡਾ ਕੋਈ ਹੱਲ ਨਾ ਕੱਢਿਆ ਗਿਆ ਤਾਂ।
ਕਿ ਹੁਣ ਚੋਣਾਂ ਹੋ ਰਹੀਆਂ ਨੇ, ਇਹਦੇ ਬਾਰੇ ਤੁਸੀਂ ਜਾ ਕੇ ਇਹਨਾਂ ਦਾ ਕੋਈ ਵਿਰੋਧ ਕਰੋਗੇ, ਕੀ ਕਰੋਗੇ ਇਹਨਾਂ ਦਾ?
ਹਾਂਜੀ। ਸਰ, ਅਸੀਂ ਵਿਰੋਧ ਕਰਾਂਗੇ ਜਿੱਥੇ ਜਿੱਥੇ ਇਹਨਾਂ ਦੇ ਮੈਂਬਰ ਸਾਹਿਬਾਨ ਜਿਹੜੇ ਵੀ ਵੋਟਾਂ ਦੇ ਵਿੱਚ ਖੜੇ ਹੋਏ ਨੇ, ਤਾਂ ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ। ਜਦੋਂ ਕਿ ਕੰਪਿਊਟਰ ਟੀਚਰਸ ਇਹਨਾਂ ਨੂੰ ਜਦੋਂ ਡਿਊਟੀਆਂ ਲਗਾਉਣੀਆਂ ਹੁੰਦੀਆਂ ਨੇ ਇਲੈਕਸ਼ਨ ਦੇ ਵਿੱਚ, ਉਦੋਂ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਕੰਪਿਊਟਰ ਟੀਚਰ ਹੈ ਉਹ ਸਰਕਾਰੀ ਮੁਲਾਜ਼ਮ ਨੇ, ਪਰ ਜਦੋਂ ਤਨਖਾਹ ਵੇਲੇ ਦਾ ਰੌਲਾ ਆਉਂਦਾ ਜਾਂ ਕੋਈ ਦੇਣਾ ਹੁੰਦਾ ਸਾਨੂੰ ਸਰਕਾਰ ਨੇ, ਤਾਂ ਉਦੋਂ ਕਹਿੰਦੇ ਜੀ ਇਹ ਤਾਂ ਸੁਸਾਇਟੀ ਦੇ ਮੈਂਬਰ ਨੇ। ਤਾਂ ਅਸੀਂ ਇਹਨਾਂ ਦਾ ਸਖਤ ਨਾਲ ਸਖਤ, ਜਿੱਥੇ ਵੀ ਇਹ ਸਾਨੂੰ ਟੱਕਰਨਗੇ, ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ। ਵੋਟਾਂ ਵੇਲੇ ਇਹ ਕੁਝ ਹੋਰ ਹੁੰਦੇ ਨੇ ਤੇ ਇਸ ਤੋਂ ਬਾਅਦ ਇਹ ਸਾਰੇ ਬਦਲਾਵ ਚੰਗੀ ਤਰ੍ਹਾਂ ਭਗਵੰਤ ਮਾਨ ਨੇ ਸਾਨੂੰ ਬਦਲਾਵ ਦਿਖਾਤਾ ਵੀ ਬਦਲਾਵ ਕੀ ਆਉਣਾ ਸੀ ਇਹਨਾਂ ਦੇ ਨਾਲ। ਆਮ ਪਹਿਲਾਂ ਸਰਕਾਰਾਂ ਜਿਹੜਾ ਕੁਝ ਕਰਦੀਆਂ ਸੀ ਕਰਦੀਆਂ ਸੀ, ਪਰ ਇਹ ਇਹਨਾਂ ਤੋਂ ਜ਼ਿਆਦਾ ਖਾਸ ਬਣ ਕੇ ਰਹਿ ਗਈ ਸਰਕਾਰ। ਜਦੋਂ ਕਿ ਇਹ ਕਹਿੰਦੇ ਸੀ ਅਸੀਂ ਤਾਂ ਆਮ ਪਾਰਟੀ, ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਨਾਲ ਗੱਲਾਂ ਬਾਤਾਂ ਕਰਾਂਗੇ, ਲੋਕਾਂ ਦੀਆਂ ਸੁਣਾਂਗੇ ਅਸੀਂ, ਪਰ ਇਹਨਾਂ ਨਾਲ ਆਮ ਜਨਤਾ ਨਾਲ ਕੋਈ ਸੁਣਵਾਈ ਨਹੀਂ ਕਰਦੀ ਇਹ ਸਰਕਾਰ। ਇਹ ਖਾਸ ਸਰਕਾਰ ਬਣ ਗਈ ਹੈ।
ਮੈਡਮ, ਤੁਸੀਂ ਕਿੱਥੇ ਆਏ ਹੋ ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਕੌਰ ਹੈ ਜੀ, ਮੈਂ ਇੱਕ ਕੰਪਿਊਟਰ ਟੀਚਰ ਹਾਂ ਤੇ ਮੈਂ ਪਟਿਆਲੇ ਤੋਂ ਆਈ ਹਾਂ।
ਤਾਂ ਕਿਸ ਤਰ੍ਹਾਂ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ? ਅੱਜ ਦੂਸਰਾ ਦਿਨ ਤਾਂ CM ਦੀ ਕੋਠੀ ਅੱਗੇ ਹੋ ਗਿਆ, ਕੀ ਵਜ੍ਹਾ ਕਾਰਨ ਸੀ ਤੁਹਾਡਾ ਕਹਿਣਾ ਨਹੀਂ?
ਸਰ, ਇਹਨਾਂ ਨੇ ਸਾਨੂੰ ਬਹੁਤ ਵਾਰੀ ਮੀਟਿੰਗਾਂ ਦਿੱਤੀਆਂ, ਜਿਹਦੇ ਵਿੱਚ ਕਈ ਵਾਰੀ ਤਾਂ ਸਾਨੂੰ ਡੀਏ ਦੀ ਫਾਈਲ ਸੰਬੰਧੀ ਹੀ ਮੀਟਿੰਗ ਮਿਲ ਚੁੱਕੀ ਹੈ, ਪਰ ਉਹ ਕੀ ਹੁੰਦਾ ਕਿ ਸਾਨੂੰ ਕਹਿ ਦਿੱਤਾ ਜਾਂਦਾ ਕਿ ਤੁਹਾਡੀ ਜਿਹੜੀ ਫਾਈਲ ਹੈ ਉਹ ਕਲੀਅਰ ਹੋ ਗਈ ਜੀ। ਪਰ ਸਰ, ਉਹ ਕਿੱਥੇ ਕਲੀਅਰ ਹੁੰਦੀ ਹੈ ਇਹ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ, ਕਿਉਂਕਿ ਸਾਡਾ ਡੀਏ ਹਾਲੇ ਤੱਕ ਕੋਈ ਵੀ ਕਲੀਅਰ ਨਹੀਂ ਹੋਇਆ। ਇਹਨਾਂ ਨੇ 142 ਤੇ ਸਰ ਸਾਡਾ ਡੀਏ ਸੀ ਜਿਹੜਾ ਉਹਨੂੰ ਫਰੀਜ਼ ਕਰ ਦਿੱਤਾ। ਉਸ ਤੋਂ ਬਾਅਦ ਸਾਨੂੰ ਡੀਏ ਦੀ ਕਿਸ਼ਤ ਨਹੀਂ ਮਿਲੀ, ਜਦਕਿ ਬਾਕੀ ਦੀਆਂ ਸਰਕਾਰਾਂ ਟਾਈਮ ਸਾਨੂੰ ਡੀਏ ਵੀ ਮਿਲਦਾ ਰਿਹਾ ਅਤੇ ਉਸ ਤੋਂ ਇਲਾਵਾ ਸਾਨੂੰ ਪੇ ਕਮਿਸ਼ਨ ਵੀ ਮਿਲਦੇ ਰਹੇ ਨੇ। ਸਾਨੂੰ ਪੰਜ ਪੇ ਕਮਿਸ਼ਨ ਮਿਲੇ ਨੇ, ਪਰੰਤੂ ਛੇਵਾਂ ਪੇ ਕਮਿਸ਼ਨ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਸਾਨੂੰ ਨਹੀਂ ਦਿੱਤਾ ਗਿਆ, ਜਦ ਕਿ ਅਸੀਂ ਆਮ ਵਰਗ, ਜਿਸ ਤਰ੍ਹਾਂ ਕਿ ਹੋਰ ਅਧਿਆਪਕ ਵਰਗ ਕੰਮ ਕਰ ਰਹੇ ਨੇ, ਅਸੀਂ ਉਸ ਤੋਂ ਡਬਲ ਹੀ ਕੰਮ ਕਰ ਰਹੇ ਹਾਂ। ਜਿਵੇਂ ਕਿ ਹੁਣ ਸਰ ਵੋਟਾਂ ਦੇ ਚੱਲ ਰਹੀ ਹੈ, ਤਾਂ ਉੱਥੇ ਮੈਕਸਿਮਮ ਜਿਹੜੀਆਂ ਡਿਊਟੀਆਂ ਨੇ ਉਹ ਕੰਪਿਊਟਰ ਅਧਿਆਪਕ ਦੀਆਂ ਹੀ ਲਗਾਈਆਂ ਗਈਆਂ ਨੇ, ਕਿਉਂਕਿ ਉਸ ਟਾਈਮ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹੜਾ ਹੈਗਾ ਸਾਰਿਆਂ ਤੋਂ ਵੱਧ ਕੰਮ ਹੈ ਉਹ ਕੰਪਿਊਟਰ ਅਧਿਆਪਕ ਨੂੰ ਆਉਂਦਾ ਹੈ। ਉਸ ਟਾਈਮ ਸਾਨੂੰ ਸਰਕਾਰੀ ਮੁਲਾਜ਼ਮ ਵੀ ਮੰਨਿਆ ਜਾਂਦਾ ਹੈ। ਉਂਝ ਅਸੀਂ ਸਰਕਾਰੀ ਮੁਲਾਜ਼ਮ ਨਹੀਂ ਹਾਂ, ਅਸੀਂ ਇੱਕ ਸੁਸਾਇਟੀ ਦੇ ਮੁਲਾਜ਼ਮ ਹਾਂ। ਪਿਕਟਸ ਦੇ ਅੰਡਰ ਇਹਨਾਂ ਨੇ ਸਾਨੂੰ 1 ਜੁਲਾਈ 2011 ਨੂੰ ਰੈਗੂਲਰ ਕੀਤਾ ਸੀ। ਉਸ ਟਾਈਮ ਸਰ ਇਹਨਾਂ ਨੇ ਸਾਡੇ ਤੇ ਸਾਰੇ CSR rule ਲਾਗੂ ਕੀਤੇ, ਲਿਖ ਕੇ ਦਿੱਤਾ ਗਿਆ ਸਾਡੇ ਲੈਟਰ 'ਚ ਕਿ ਤੁਹਾਡੇ ਤੇ CSR rule ਲਾਗੂ ਹੁੰਦੇ ਨੇ।
ਪਰੰਤੂ ਸਰ, ਇਹ ਸਰਕਾਰ ਆਈ ਹੈ, ਇਹ ਬਿਲਕੁਲ ਹੀ ਮੁੱਕਰ ਗਈ। ਇਹ ਨਵੇਂ ਸੀਐਸਆਰ ਰੂਲ ਹੈ ਜਿਹੜੀ ਉਹ ਲਾਗੂ ਕਰਨ ਜਾ ਰਹੀ ਹੈ, ਜੋ ਕਿ ਸਾਨੂੰ ਰਿਟਨ ਵਿੱਚ ਦਿੱਤੇ ਗਏ ਨੇ ਸੀਐਸਆਰ ਰੂਲ, ਉਹਨਾਂ ਨੂੰ ਇਹ ਬਿਲਕੁਲ ਵੀ ਮੰਨ ਨਹੀਂ ਰਹੀ। ਪਰੰਤੂ ਸਰ, ਅਸੀਂ ਇਹਨਾਂ ਦੇ ਜਿਹੜੇ ਨਿਊ ਸੀਐਸਆਰ ਰੂਲ ਹੈ ਉਹਨਾਂ ਦਾ ਬਿਲਕੁਲ ਵਿਰੋਧ ਕਰਦੇ ਹਾਂ। ਅਸੀਂ ਉਹਨਾਂ ਨੂੰ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ। ਜਦੋਂ ਤੱਕ ਸਾਡੀ ਡੀਏ ਦੀ ਫਾਈਲ ਕਲੀਅਰ ਨਹੀਂ ਹੋਏਗੀ, ਅਸੀਂ ਇੱਥੇ ਹੀ ਬੈਠੇ ਰਵਾਂਗੇ, ਚਾਹੇ ਠੰਡ ਹੋਏ। ਸਰ, ਸਾਡੇ ਬਹੁਤ ਸਾਰੇ ਟੀਚਰ ਰਾਤ ਬਿਮਾਰ ਵੀ ਹੋਏ ਨੇ, ਸਵੇਰੇ ਹਸਪੀਟਲਾਈਜ਼ ਵੀ ਕੀਤਾ ਗਿਆ ਹੈ। ਪਰੰਤੂ ਇਹ ਆਮ ਸਰਕਾਰ, ਜਿਹੜੇ ਕਿ ਕਹਿੰਦੇ ਨੇ ਕਿ ਅਸੀਂ ਆਮ ਆ, ਪਰ ਇਹ ਵੀਆਈਪੀ ਸਰਕਾਰ ਨੇ ਕਿਸੇ ਦੀ ਕੋਈ ਖਬਰਸਾਰ ਨਹੀਂ ਲਈ। ਸਾਡਾ ਜਿਹੜਾ ਮੋਰਚਾ ਹੈ ਉਹ ਵੀ 106ਵੇਂ ਦਿਨ ਚ ਦਾਖਲ ਹੋ ਚੁੱਕਾ ਹੈ, ਪਰ ਸਰ ਕੋਈ ਵੀ ਸਰਕਾਰੀ ਨੁਮਾਇੰਦਾ ਉੱਥੇ ਆ ਕੇ ਇਹ ਨਹੀਂ ਪਤਾ ਕੀਤਾ ਕਿ ਅਸੀਂ ਕਿਸ ਹਾਲ ਵਿੱਚ ਹਾਂ, ਕਿੱਥੇ ਬੈਠੇ ਹਾਂ ਅਸੀਂ। ਕੋਈ ਇਹਨਾਂ ਨੂੰ ਸਾਡੇ ਨਾਲ ਕੋਈ ਵੀ ਮਤਲਬ ਨਹੀਂ ਹੈ। ਹੁਣ ਅਸੀਂ ਇੱਥੇ ਸਰ ਕੱਲ੍ਹ ਦੇ ਬੈਠੇ ਹਾਂ, ਸਾਨੂੰ ਟੈਂਟ ਲਾਉਣ ਦੀ ਵੀ ਪਰਮਿਸ਼ਨ ਨਹੀਂ ਦਿੱਤੀ ਗਈ। ਸਾਡੇ ਬੱਚੇ ਰੁਲ ਰਹੇ ਨੇ, ਨਾਲ ਛੋਟੇ ਛੋਟੇ ਬੱਚੇ ਨੇ, ਭੈਣਾਂ ਨੇ ਸਾਡੀਆਂ, ਸਾਡੇ ਵੀਰ ਨੇ। ਪਰੰਤੂ ਸਰ, ਇਹ ਜਦੋਂ ਵੀ ਅਸੀਂ ਕੋਈ ਰੈਲੀ ਕਰਦੇ ਹਾਂ ਤਾਂ ਇਹਨਾਂ ਨੇ ਨਾ ਮੈਕਸਿਮਮ ਜਾਂ ਤਾਂ ਧੀਆਂ ਭੈਣਾਂ ਦੀਆਂ ਜਿਹੜੀਆਂ ਹੈਗੀਆਂ ਨੇ ਚੁੰਨੀਆਂ, ਵੀਰਾਂ ਦੀਆਂ ਪੱਗਾਂ, ਉਹ ਇਹਨਾਂ ਸਰਕਾਰ ਦੇ ਹੁੰਦਿਆਂ ਹੀ ਰੁਲੀਆਂ ਨੇ। ਪਰੰਤੂ ਜਦ ਕਿ ਇਹ ਪਹਿਲਾਂ ਕਹਿੰਦੇ ਸੀ ਕਿ ਇਹ ਆਮ ਪਾਰਟੀ ਦੀ ਸਰਕਾਰ ਹੈ, ਕੋਈ ਧਰਨਾ ਨਹੀਂ ਲੱਗੇਗਾ, ਕੋਈ ਮੁਜ਼ਾਹਰਾ ਨਹੀਂ ਹੋਏਗਾ, ਜਦੋਂ ਮਰਜ਼ੀ ਚਾਹਣ ਆਮ ਪਬਲਿਕ ਮੇਰੇ ਘਰੇ ਆ ਸਕਦੀ ਹੈ, ਮੈਂ ਉਹਨਾਂ ਦੀ ਆਮ ਦੀ ਲੋਕਾਂ ਦੀ ਤਰ੍ਹਾਂ ਹੀ ਉਹਨਾਂ ਦੇ ਵਿੱਚ ਵਿਚਰਾਂਗਾ। ਪਰੰਤੂ ਸਰ, ਹੁਣ ਤਾਂ ਅਸੀਂ ਮੁੱਖ ਮੰਤਰੀ ਭਾਲ ਯਾਤਰਾ ਵੀ ਕਰ ਲਈ, ਸਾਨੂੰ ਹਾਲੇ ਤੱਕ ਇਹ ਮੰਤਰੀ ਹੀ ਨਹੀਂ ਲੱਭ ਰਿਹਾ ਕਿ ਭਗਵੰਤ ਮਾਨ ਹੈ ਕਿੱਥੇ। ਸਾਨੂੰ ਹਾਲੇ ਤੱਕ ਇਹੀ ਨਹੀਂ ਪਤਾ ਇਹ ਕਦੋਂ ਸਾਡੇ ਨਾਲ ਮੀਟਿੰਗ ਕਰੇਗਾ, ਕਿਉਂਕਿ ਸਰ ਅਸੀਂ ਇਹਦੇ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ। ਬਹੁਤ ਸਾਰੀਆਂ ਮੀਟਿੰਗਾਂ ਦਿੱਤੀਆਂ ਗਈਆਂ ਨੇ, ਪਰੰਤੂ ਇੱਕ ਵੀ ਮੀਟਿੰਗ ਇਹਦੇ ਵੱਲੋਂ ਸਹੀ ਢੰਗ ਨਾਲ ਨਹੀਂ ਕੀਤੀ ਗਈ। ਹੁਣ ਸਰ ਅਸੀਂ ਇਹ ਤੇ ਵਿਸ਼ਵਾਸ ਨਾ ਕਰਦੇ ਹੋਏ ਅਸੀਂ ਇੱਥੇ ਡਟੇ ਹੋਏ ਹਾਂ। ਜਦੋਂ ਸਾਡਾ ਡੀਏ ਕਲੀਅਰ ਹੋਏਗਾ, ਸਾਡੇ ਹੱਥ ਵਿੱਚ ਆਏਗਾ ਪ੍ਰਵਾਨਗੀ, ਤਾਂ ਅਸੀਂ ਇੱਥੋਂ ਹਿੱਲਾਂਗੇ, ਨਹੀਂ ਅਸੀਂ ਇੱਥੋਂ ਬਿਲਕੁਲ ਨਹੀਂ ਹਿੱਲਾਂਗੇ। ਅਸੀਂ ਇੱਥੇ ਹੀ ਦਿਨ ਰਾਤ ਡਟੇ।
ਪਿਛਲੀ ਵਾਰ ਤੁਹਾਡਾ ਇੱਥੇ ਮੋਰਚਾ ਲੱਗਾ ਸੀ ਤਾਂ ਐਸਡੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਤੁਹਾਡੇ ਹੱਥਾਂ 'ਚ ਥੋੜ੍ਹੇ ਦਿਨਾਂ 'ਚ ਫਾਈਲ ਦਿੱਤੀ ਜਾਏਗੀ, ਉਹਦੇ ਬਾਰੇ ਕੀ ਕਹੋਗੇ?
ਸਰ, ਇਹਨਾਂ ਨੇ ਕਿਹਾ ਸੀ ਕਿ ਤੁਹਾਡੀ ਜਿਹੜੀ ਫਾਈਲ ਹੈ ਉਹ ਪਾਸ ਕਰ ਦਿੱਤੀ ਗਈ ਹੈ, 12 ਤਰੀਕ ਤੱਕ ਉਹ ਤੁਹਾਡਾ ਡੀਏ ਕਲੀਅਰ ਹੋ ਜਾਏਗਾ। ਪਰੰਤੂ ਦੇਖ ਲਓ, ਅਸੀਂ 14 ਤਰੀਕ ਨੂੰ ਇੱਥੇ ਮੋਰਚਾ ਲਗਾਇਆ, ਸਾਡਾ ਕੋਈ ਵੀ ਫਾਈਲ ਨਹੀਂ ਕਲੀਅਰ ਕੀਤੀ ਗਈ। ਕੱਲ੍ਹ ਇਹਨਾਂ ਨੇ ਕਿਹਾ, ਅਸੀਂ ਕਿਹਾ ਵੀ ਮੰਤਰੀ ਸਾਹਿਬ ਨਾਲ ਸਾਡੀ ਗੱਲ ਕਰਵਾਓ, ਤਾਂ ਕਹਿੰਦੇ ਉਹ ਇੱਕ ਮੈਰਿਜ ਫੰਕਸ਼ਨ ਵਿੱਚ ਬਿਜ਼ੀ ਨੇ, ਉਹ ਹਾਲੇ ਨਹੀਂ ਮਿਲ ਸਕਦੇ। ਤੁਸੀਂ ਇਹ ਦੇਖੋ ਕਿ ਆਮ ਵਿਅਕਤੀ ਜਿਹੜਾ ਹੈਗਾ, ਜਦੋਂ ਕਿ ਇਹ ਕਹਿੰਦੇ ਨੇ ਕਿ ਅਸੀਂ ਇੱਕ ਆਮ ਵਿਅਕਤੀ ਹਾਂ, ਉਹ ਆਮ ਬੰਦਿਆਂ ਨੂੰ ਮਿਲਣ ਤੋਂ ਹੀ ਇਨਕਾਰ ਕਰ ਰਿਹਾ ਹੈ। ਜਿਹੜੀ ਸਰਕਾਰ ਹੈ ਸਰ, ਉਹ ਸਾਡੇ ਸਿਰ ਤੇ ਹੀ ਹੈ, ਆਮ ਪਬਲਿਕ ਦੇ ਸਿਰ ਤੇ ਸਰਕਾਰ ਹੁੰਦੀ ਹੈ ਤੇ ਆਮ ਵਰਗ ਵਿੱਚ ਇਹ ਵਿਚਰਨਾ ਨਹੀਂ ਚਾਹੁੰਦੇ। ਫਿਰ ਇਹ ਵੀਆਈਪੀ ਕਲਚਰ ਨੂੰ ਹੀ ਫੋਲੋ ਕਰ ਰਹੇ ਨੇ। ਬਸ ਇਹ ਵੀਆਈਪੀ ਸਰਕਾਰ ਬਣ ਕੇ ਰਹਿ ਗਈ ਹੈ, ਆਮ ਲੋਕਾਂ ਲਈ ਇਹਨਾਂ ਕੋਲੇ ਬਿਲਕੁਲ ਵੀ ਸਮਾਂ ਨਹੀਂ ਹੈ।
ਇਸ ਦਾ ਮਤਲਬ ਇਹ ਹੋਇਆ ਕਿ ਜੇਕਰ ਮੰਤਰੀ ਜੀ ਵਿਆਹ ਦੇ ਵਿੱਚ ਨੇ, ਹਾਲ ਤੱਕ ਵਿਆਹ ਹੀ ਅਟੈਂਡ ਕਰ ਰਹੇ ਨੇ, ਉਦੋਂ ਵਿਹਲੇ ਨਹੀਂ ਹੋਏ?
ਸਰ, ਇਹਨਾਂ ਲਈ ਵਿਆਹ ਜ਼ਿਆਦਾ ਇੰਪੋਰਟੈਂਟ ਹੈ। ਜਿਹੜੀ ਇਹਨਾਂ ਦੀ ਆਪਣੀ ਪਬਲਿਕ ਹੈ ਉਹ ਸੜਕਾਂ ਉੱਤੇ ਰੁਲ ਰਹੀ ਹੈ, ਬੱਚੇ ਰੁਲ ਰਹੇ ਨੇ, ਭੈਣਾਂ ਰੁਲ ਰਹੀਆਂ ਨੇ, ਉਹ ਇਹਨਾਂ ਲਈ ਕੋਈ ਜ਼ਰੂਰੀ ਨਹੀਂ। ਇਹਨਾਂ ਲਈ ਜਿਹੜੀਆਂ ਪਾਰਟੀਆਂ ਨੇ ਉਹ ਮੇਨ ਬਣ ਕੇ ਰਹਿ ਗਈਆਂ ਕਿ ਅਸੀਂ ਮੈਰਿਜ ਪਾਰਟੀ, ਅਸੀਂ ਆਪਣੀ ਇੰਜੋਏ ਲਾਈਫ ਕਰੀਏ, ਬਾਕੀ ਜੋ ਆਮ ਵਰਗ ਨੂੰ ਹੁੰਦਾ ਹੈ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ।
ਹੁਣ ਜਿਸ ਤਰ੍ਹਾਂ ਕਿ ਆਪ ਵੋਟਾਂ ਆ ਰਹੀਆਂ ਨੇ ਐਮਸੀ ਦੀਆਂ, ਇਹਦੇ ਵਿੱਚ ਤੁਹਾਡਾ ਕੀ ਰੋਲ ਹੋਏਗਾ?
ਸਰ, ਐਮਸੀ ਦੀਆਂ ਵੋਟਾਂ ਵਿੱਚ ਮੈਕਸਿਮਮ ਡਿਊਟੀਆਂ ਕੰਪਿਊਟਰ ਫੈਕਲਟੀ ਦੀਆਂ ਲਾਈਆਂ ਗਈਆਂ ਨੇ, ਸਾਰੇ ਕੰਮਾਂ ਲਈ ਕੰਪਿਊਟਰ, ਪਰੰਤੂ ਇਹ ਜਿੱਥੇ ਵੀ ਸਾਨੂੰ ਮਿਲਣਗੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।